ਜਹ ਨਿਰਮਲ ਪੁਰਖੁ ਪੁਰਖ ਪਤਿ ਹੋਤਾ, ਤਹ ਬਿਨ ਮੈਲ ਕਹੋ ਕਿਆ ਧੋਤਾ।
ਜਬ
ਨਿਰਮਲ ਪੁਰਖ ਪੁਰਖ ਪਤਿ ਹੋਤਾ,
ਨਿਰਮਲ ਪੁਰਖ, ਜਿਹੜਾ ਨਿਰਮਲ ਪੁਰਖ ਹੈ, ਨਿਰਮਲ ਬ੍ਰਹਮ ਹੈ ਜਿਹਨੂੰ ਕਹਿੰਦੇ ਆ ਅਸੀਂ, ਨਿਰਮਲ ਮਨ ਹੈ। ਇਹ ਜਿਹੜਾ ਦੂਆ ਮਨ ਹੈ ਮਲੀਨ ਹੈ, ਉਹਨੂੰ ਪੁਰਖ ਕਿਹਾ। ਇੱਕ ਨਿਰਮਲ ਪੁਰਖ ਹੈ, ਉਹ ਮਲੀਨ ਪੁਰਖ ਤਾਂ ਨਹੀਂ, ਹੁਣ ਪੁਰਖ ਹੋ ਗਿਆ, ਕਮ ਸੇ ਕਮ ਪੁਰਖ ਹੋ ਗਿਆ, ਪੁਰਖ ਹੋ ਗਿਆ। ਉਹਨੇ ਮਲੀਨਤਾ ਤਿਆਗੀ ਹੈ ਸਰ, ਅੰਦਰੋਂ ਜਿਹੜੀ ਮੈਲ ਸੀ ਨਾ ਮਨ ਚ, ਖੋਟ ਸੀ, ਉਹ ਤਿਆਗ ਪੁਰਖ ਹੋ ਗਿਆ। ਨਿਰਮਲ ਪੁਰਖ ਪੁਰਖ ਪਤ ਹੋਤਾ, ਜਿਹੜਾ ਨਿਰਮਲ ਪੁਰਖ ਹੈ ਉਹਨੇ ਜਿਹੜਾ ਦੂਜਾ ਮਨ ਸੀ ਉਹ ਮਨਾ ਲਿਆ। ਉਹਨੇ ਚਿੱਤ ਦੀ ਸਰਦਾਰੀ, ਨਿਰਮਲ ਪੁਰਖ ਦੀ ਸਰਦਾਰੀ, ਜਿਹੜਾ ਪੁਰਖ ਸੀ ਮਨ ਸੀ, ਉਹਨੇ ਕਬੂਲ ਕਰ ਲਿਆ। ਸਮਝੇ? ਉਹਦੇ ਅਨੁਸਾਰ ਹੋ ਗਿਆ, ਅਨੁਸਾਰੀ ਹੋ ਗਿਆ ਨਾ। ਪਰ ਚਿੱਤ ਨੇ ਮਨ ਨੂੰ ਸਮਝਾ ਲਿਆ, ਮਨ ਸਮਝਾਵਣ ਕਾਰਨ ਕਛੂ ਪੜ੍ਹਿਆ, ਇੰਨਾ ਗਿਆਨ ਪੜ੍ਹ ਲਿਆ ਕਿ ਉਹਨੇ ਮਨ ਆਪਣਾ ਸਮਝਾ ਲਿਆ। ਇਹ ਮਨ ਵੱਡਾ ਕਜਾਸਿਓ ਮਨ ਮੰਨ, ਵੱਡਾ ਮਨ ਉਹ ਹੈ ਜਿਹਨੇ ਮਨ ਨੂੰ ਮਨਾ ਲਿਆ, ਉਸੇ ਨੂੰ ਜੇਠ ਕਿਹਾ ਹੋਇਆ।
ਬਣ ਗਿਆ।
ਤਾਂ ਹੀ ਚਿੱਤ ਨੂੰ ਹਰ ਜੇਠ ਉਹ ਕਹਿੰਦਾ ਜੋ ਪੈਦਾ ਹੁੰਦਾ ਨਾ, ਵੱਡੇ ਨੇ ਛੋਟੇ ਨੂੰ ਸਮਝਾ ਲਿਆ ਮਨ ਨੂੰ।
ਤਹ ਬਿਨ ਮੈਲ ਕਹੋ ਕਿਆ ਧੋਤਾ।
ਤੈ ਬਿਨ ਮੈਲ ਕਹੋ ਕਿਆ ਧੋਤਾ, ਉਦੋਂ ਉਦੋਂ ਤਾਂ ਮੈਲ ਹੈ ਨਹੀਂ, ਫਿਰ ਮਨ ਨੂੰ ਤਾਂ ਮੈਲ ਹੈ ਨਹੀਂ ਉਦੋਂ। ਮਨ ਤਾਂ ਮੈਲ ਜਦ ਸਮਝਾ ਲਿਆ, ਮੈਲ ਤਾਂ ਉਹ ਛੱਡਤੀ ਪਹਿਲਾਂ ਹੀ, ਫਿਰ ਉੱਥੇ ਧੋਣ ਨੂੰ ਕੀ ਰਹਿ ਗਿਆ? ਜੇ ਧੋਣ ਨੂੰ ਕੁਝ ਨਹੀਂ ਰਿਹਾ, ਫਿਰ ਉਹਨੇ ਇੱਥੇ ਸੰਸਾਰ ਕੀ ਕਰਨਾ, ਉਹ ਚਲਾ ਜਾਊਗਾ ਨਿਰਾਕਾਰ ਦੇ ਦੇਸ਼। ਜਦੋਂ ਪੁਰਖ ਜਿਹੜਾ ਹੈਗਾ ਨਿਰਮਲ ਪੁਰਖ ਦੇ
ਨਿਰਮਲ ਪੁਰਖ
ਪੁਰਖ ਪਤਿ ਪੁਰਖ ਪਤਿ ਹੋਤਾ, ਤਹ ਬਿਨ ਮੈਲ ਕਹੋ ਕਿਆ ਧੋਤਾ।
ਅਧੀਨ ਮਨ ਹੋ ਜਾਂਦਾ, ਮਨ ਨਿਰਮਲ ਹੋ ਜਾਂਦਾ। ਕਬੀਰ ਮਨ ਨਿਰਮਲ ਭਿਆ ਜੈਸੇ ਗੰਗਾ ਨੀਰ।
ਵੀਰ।
ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਫਿਰ ਹਰ ਵੀ ਜਿਹੜਾ ਹੈਗਾ, ਹਰ ਨਹੀਂ ਪਿੱਛੇ ਲੱਗਿਆ ਫਿਰਦਾ। ਇਹ ਮਨ ਨਿਰਮਲ ਜਦ ਹੋ ਜਾਂਦਾ ਫਿਰ ਹਰ ਦੇ ਪਿੱਛੇ ਲੱਗਦਾ ਹੈ। ਪਹਿਲਾਂ ਮਾਇਆ ਦੇ ਪਿੱਛੇ ਭੱਜਦਾ ਨਾ, ਮਾਇਆ ਦਾ ਪਿੱਛਾ ਛੱਡ ਕੇ ਫਿਰ ਹਰ ਦੇ ਪਿੱਛੇ। ਪਾਛੇ ਲਾਗੋ ਹਰ ਫਿਰੇ, ਉਹ ਕਹਿੰਦੇ ਹਰੀ ਇਹਦੇ ਪਿੱਛੇ ਲੱਗਿਆ ਫਿਰਦਾ। ਵਾਹ ਵਾਹ ਵਾਹ, ਚੰਗੀ ਗੱਲ। ਹਰੀ ਦਾ ਹਾਥੀਆਂ ਦਾ ਲਾਜ ਵਗਾ ਹੈ, ਉਹ ਕਹਿੰਦੇ ਤੁਰਿਆ ਨਹੀਂ, ਇਹ ਕਦੇ ਟਿਕਿਆ ਨਹੀਂ। ਇੱਕ ਆਦਮੀ ਤਾਂ ਹਜ਼ਾਰ ਕਿਲੋਮੀਟਰ ਰੋਜ਼ ਭੱਜਣਾ, ਇੱਕ ਆਦਮੀ ਕਦੇ ਤੁਰਿਆ ਨਹੀਂ, ਉਹ ਫੜ ਲੂ ਉਹਨੂੰ, ਫਿਰ ਕਰ ਲੂ ਕਾਬੂ, ਉਹਦੇ ਪਿੱਛੇ ਤੁਰ ਪੂ। ਉਹ ਤਾਂ ਕਦੇ ਤੁਰਿਆ ਹੀ ਨਹੀਂ, ਉਹ ਸੁਭਾਅ ਨਹੀਂ ਤੁਰਨ ਦਾ।
ਉਹ ਆਗੇ ਮਗਰ।
ਇਹੀ ਜਿਹੜਾ ਰੋਜ਼ ਭੱਜਣ ਵਾਲਾ, ਇਹੀ ਹਰ ਦੇ ਪਿੱਛੇ, ਹਰ ਵਿਚਾਰਾ ਤੁਰਦਾ ਨਹੀਂ, ਉਹ ਤਾਂ ਹਿਲਦਾ ਹੀ ਨਹੀਂ, ਉਹਦੇ ਪਿੱਛੇ ਲੱਗਿਆ ਕੀ ਫਿਰ ਨਾਲ ਨਾਲੇ ਹੀ ਗੇੜੇ ਕਰਦਾ ਉਹ ਤੇ ਜੋ ਆਪਣੀ ਆਦਤ ਪੂਰੀ ਕਰ ਲੈਂਦਾ ਵੀ ਇੰਨੀ ਵਾਰ ਤਾਂ ਮੈਂ ਚੱਲਣਾ ਹੀ ਚੱਲਣਾ। ਉਹਦੇ ਆਲੇ ਦੁਆਲੇ ਕੋਹਲੂ ਦੇ ਬਹੁਤ ਤੋਂ ਉਹਦੇ ਆਲੇ ਦੁਆਲੇ ਘੁੰਮ ਲੈਂਦਾ ਵੀ ਤੇਰੇ ਆਲੇ ਦੁਆਲੇ ਪਰਕਰਮਾ ਹੀ ਕਰ ਲੈਂਦਾ ਮੈਂ ਤੇਰੀਆਂ, ਤੇ ਉਹਦੀਆਂ ਪਰਕਰਮਾ ਹੀ ਕਰ ਲੈਂਦਾ ਉਹ ਫਿਰ ਕਿਉਂ ਚੱਲਣ ਦਾ ਹਰਦਾ ਤਾਂ ਹੈ ਨਹੀਂ ਤੁਰੰਤ ਵੀ ਭਾਈ ਇੱਥੇ ਘੁੰਮ ਲੈ ਹੁਣ, ਜਿਵੇਂ ਬਾਂਦਰ ਨੂੰ ਬਾਸਨਾ ਮੰਨ ਦੀਦਾ ਵੀ ਆਲੇ ਦੁਆਲੇ ਘੁੰਮੀ ਜਾ। ਹਾਂਜੀ।
ਜਹ ਨਿਰੰਜਨ ਨਿਰੰਕਾਰ ਨਿਰਵਾਣ।
ਜੈ ਨਿਰੰਜਨ ਨਿਰੰਕਾਰ ਨਿਰਵਾਣ, ਜਦ ਨਿਰੰਜਨ ਹੈ ਸਿਰਫ ਇਹ ਵੀ ਜੋਗੀਆਂ ਦੀ ਗੱਲ ਹੈ।
ਨਿਰਵਾਣ।
ਜਦ ਨਿਰੰਜਨ ਹੀ ਹੈ, ਜੋਤ ਹੈ ਇਕੱਲੀ, ਨਿਰੰਕਾਰ ਹੈ। ਆ ਨਿਰੰਜਨ ਜਿਹੜਾ ਆਇਆ ਨਾ, ਇੱਥੇ ਜੋਗੀਆਂ ਤੋਂ ਆਈ ਹੋਈ ਹੈ ਨਿਰੰਜਣੀ ਜੋਤ ਅੰਮ੍ਰਿਤਸਰ ਉਹਦੀ ਅੰਦਰ ਚੱਲਦੀ ਹੈ। ਆ ਨਿਰੰਜਣੀ ਜੋਤ ਹੈ ਜਿਹੜਾ ਇਹਨਾਂ ਦਾ ਸੀ ਨਿਰੰਜਣੀ, ਜਿਹਨਾਂ ਦਾ ਕਬਜ਼ਾ ਰਿਹਾ ਅੰਮ੍ਰਿਤਸਰ, ਉਹਨਾਂ ਦਾ ਆਈ ਹੋਈ ਹੈ ਜੋਤ ਜਿਹੜੀ ਉੱਥੇ ਚੱਲਦੀ ਹੈ। ਹੁਣ ਸਾਰੇ ਜਲਣ ਲੱਗ ਗਈਆਂ। ਨਿਰੰਜਣ ਆ ਜੋਤ ਤਾਂ ਜਗਾਉਣੀ ਦੀ ਨਿਰਾਕਾਰੀ ਜਗਾਲੀ ਘਿਓ ਦੀ, ਘਿਓ ਦੀ ਤਾਂ ਜਗਾਲੀ ਲੋਕ ਘਿਓ ਪਾਉਣ ਹੁੰਦੇ ਨੇ, ਫਿਰ ਇੱਥੇ ਘਿਓ ਚੱਲਦਾ, ਘਿਓ ਇਕੱਠਾ ਹੋ ਜਾਂਦਾ ਕਈ ਪੀਪੇ। ਅਸਲ ਦੇ ਵਿੱਚ ਤਾਂ ਜੋਤ ਤਾਂ ਜਗਾਈ ਤੇ ਘਿਓ ਇਕੱਠਾ ਕਰਦੇ ਆਮਦਨ ਹੁੰਦੀ ਸੀ। ਉਹ ਫਤਿਹਗੜ੍ਹ ਜੋਤ ਹਟਾਤੀ ਸੀ, ਘਿਓ ਆਉਣ ਤੇ ਬੰਦ ਹੋ ਗਿਆ। ਉਹ ਕਹਿੰਦੇ ਤੇ ਘਾਟਾ ਪੈ ਗਿਆ, ਸਭ ਸੱਤ ਅੱਠ ਪੀਪੇ ਘਿਓ ਦੇ ਚੜ ਜਾਂਦੇ ਸੀ। ਕਹਿੰਦੇ ਆ ਜਗਾਓ ਜੋਤ, ਸੱਤ ਅੱਠ ਪੀਪੇ ਘਿਓ ਦਾ ਲਾਸ ਹੋ ਗਿਆ ਦੇਸੀ ਦਾ। ਇਹ ਤਾਂ ਆਮਦਨ ਦੇ ਸਾਧਨ ਹੁੰਦੇ ਨੇ ਕੀਤੇ ਹੋਏ। ਹਾਂਜੀ।
ਜਹ ਨਿਰੰਜਨ ਨਿਰੰਕਾਰ ਨਿਰਵਾਣ।
ਜਦ ਨਿਰੰਜਨ ਨਿਰੰਕਾਰ ਨਿਰਵਾਣ ਹੋਵੇ, ਨਿਰਵਾਣ ਹੋਵੇ, ਬੋਲਦਾ ਨਹੀਂ ਜਿਹੜਾ ਆ ਹੈ ਜੀ
ਤਹ ਕੌਣ ਕੌਣ ਕੋ ਮਾਨ ਕੌਣ ਅਭਿਮਾਨ।
ਮਾਨ ਵਾਲਾ ਮਾਨ ਉੱਥੇ ਕਿੱਥੇ? ਨਿਰਵਾਣ ਹੈ। ਜਦ ਨਿਰਵਾਣ ਪਦ ਨੂੰ ਪ੍ਰਾਪਤ ਹੋ ਗਿਆ, ਜਦ ਕੋਈ ਇੱਛਾ ਹੀ ਨਹੀਂ, ਨਿਰਵਾਣ ਕਹਿੰਦੇ ਜਾਂ ਇੱਛਾ ਨਾ ਰਹੇ ਕੁਝ ਵੀ, ਨਿਰਵਾਣ ਹੋ ਜਾਂਦਾ। ਬੋਲਦਾ ਕਿੰਨਾ ਚਿਰ ਹੈ? ਜਿੰਨਾ ਚਿਰ ਇੱਛਾ। ਜਦ ਕੋਈ ਇੱਛਾ ਨਹੀਂ ਰਹਿੰਦੀ, ਮੁਕਤੀ ਪ੍ਰਾਪਤ ਕਰ ਜਾਂਦਾ, ਨਿਰਵਾਣ ਹੋ ਜਾਂਦਾ। ਇਹ ਮੁਕਤੀ ਪਦਾਰਥ ਤੱਕ ਹੀ ਹੈ ਜੋ ਪੂਰਨ ਬ੍ਰਹਮ ਦੀ ਅਵਸਥਾ ਦੀ ਗੱਲ ਚੱਲਦੀ ਹੈ ਇੱਥੇ ਸਿਰਫ। ਹਾਂ, ਜਨ ਹਾਂ ਨਿਰੰਜਣ
ਨਿਰੰਕਾਰ ਨਿਰਵਾਣ।
ਨਿਰੰਕਾਰ ਹੈ, ਓੰਕਾਰ ਨਹੀਂ ਹੈ, ਓੰਕਾਰ ਨਹੀਂ ਹੈ, ਨਿਰੰਕਾਰ। ਏਕੰਕਾਰ ਜਿਹੜਾ ਹੈ ਉਹ ਜੋਤ ਦਾ ਹੀ ਹੈ, ਸਿਰਫ ਪੂਰਨ ਬ੍ਰਹਮ ਦੀ ਗੱਲ ਹੈ। ਓੰਕਾਰ ਪੂਰਨ ਬ੍ਰਹਮ ਨਹੀਂ ਹੈ, ਓੰਕਾਰ ਪਰਬ੍ਰਹਮ ਦੀ ਗੱਲ ਹੈ। ਓੰਕਾਰ ਦੇ ਵਿੱਚ ਆਕਾਰ ਹੈ, ਇੱਥੇ ਆਕਾਰ ਨਹੀਂ। ਨਿਰੰਕਾਰ ਦੇ ਵਿੱਚ ਜੋ ਇੱਕੋ ਹੀ ਆਕਾਰ ਹੈ, ਇੱਕੋ ਹੀ ਚੀਜ਼ ਹੈ, ਜੋਤ ਹੈ ਜੋਤ ਹੈ। ਆਕਾਰ ਤਾਂ ਹੈ ਪਰ ਇੱਕੋ ਹੀ ਹੈ। ਏਕੰਕਾਰ ਦੇ ਵਿੱਚ ਵੀ ਇੱਕੋ ਹੀ ਆਕਾਰ ਹੈ, ਦੂਆ ਸ਼ਬਦ ਵਾਲਾ ਹੈ ਨਹੀਂ। ਉਹ ਦੋ ਹੁੰਦੇ ਹੋਏ ਵੀ ਇੱਕ ਹੈ, ਉਹ ਆਕਾਰ।
ਹਾਂਜੀ।
ਜਹ ਨਿਰੰਜਨ ਨਿਰੰਕਾਰ ਨਿਰਵਾਣ, ਤੈ
ਨਿਰੰਕਾਰ ਨਿਰਵਾਣ,
ਤੈ ਕੌਣ ਕੋ ਮਾਨ ਕੌਣ ਅਭਿਮਾਨ।
ਨਾ ਤਾਂ ਮਾਣ ਹੈ ਉੱਥੇ, ਨਾ ਤਾਂ ਚਿੱਤ ਨੂੰ ਮਾਣ ਹੈ, ਨਾ ਚਿੱਤ ਨੂੰ ਮਾਣ ਨਹੀਂ ਹੈ, ਮਨ ਨੂੰ ਅਭਿਮਾਨ ਨਹੀਂ ਹੈ।
ਨਾ
ਦੋਹਾਂ ਨੇ ਉਹਨੇ ਮਾਨ ਛੱਡਿਆ ਹੋਇਆ, ਉਹਨੇ ਅਭਿਮਾਨ ਛੱਡਿਆ। ਤੈਸੇ ਤੈਸਾ ਮਾਨ, ਅਭਿਮਾਨ ਔਰ ਮਾਨ ਇੱਕੋ ਹੀ ਹੁੰਦੇ, ਦੋ ਹੀ ਨੁਕਸ ਚੀਜ਼ਾਂ ਨੇ।
ਤੈਸਾ
ਹਾਂਜੀ।
ਜਹ ਸਰੂਪ ਕੇਵਲ ਜਗਦੀਸ਼, ਤੈ ਛਲ ਛਿਦਰ ਲਗਤ ਕੋ ਕੀਸ।
ਜਾਂ ਸਰੂਪ ਕੇਵਲ ਜਗਦੀਸ਼, ਜਾਂ ਜਗਦੀਸ਼ ਦਾ ਹੀ ਜਗਤ ਈਸ਼ ਦਾ ਹੀ ਸਰੂਪ ਰਹਿ ਗਿਆ ਇਕੱਲਾ ਪੂਰਨ ਬ੍ਰਹਮ ਦਾ। ਇਹਦੇ ਅੱਡ ਅੱਡ ਨਾਂ ਆਏ ਨੇ ਗ੍ਰੰਥਾਂ 'ਚ, ਸਾਰੇ ਨਾਂ ਇਕੱਠੇ ਲੈ ਲਏ
ਪੂਰਨ ਬ੍ਰਹਮ ਦੇ
ਪੂਰਨ ਬ੍ਰਹਮ ਦੇ, ਵੱਖਰੇ ਵੱਖਰੇ ਨਾਂ ਨੇ, ਸਾਰੇ ਲੈ ਲਏ। ਕਹਿੰਦੇ ਜਦ ਇਕੱਲਾ ਹੀ ਜਗਦੀਸ਼ ਹੈ, ਜਗਦੀਸ਼ ਹੈ, ਉਹਨਾਂ ਦੇ ਹਿਸਾਬ ਨਾਲ ਇਕੱਲਾ ਹੀ ਮੰਨਦੇ ਨੇ, ਆਪਾਂ ਤਾਂ ਸਾਰਿਆਂ ਨੂੰ ਜਗਦੀਸ਼ ਦਾ ਸਰੂਪ ਮੰਨਦੇ ਆ ਨਾ। ਜਾਂ ਇਕੱਲਾ ਜਗਦੀਸ਼ ਹੈ, ਜਗਦੀਸ਼ ਹੈ, ਫਿਰ ਛਲ ਔਰ ਛਿੱਦਰ ਕਿਹਨੂੰ ਲੱਗਣ ਦਾ? ਜੇ ਤੁਸੀਂ ਕਹੋ ਵੀ ਛਲੇ ਗਏ, ਛਲਿਆ ਕੌਣ ਗਿਆ, ਕਿਹਨੇ ਛਲਿਆ? ਛਲ ਛਿੱਦਰ ਕਿਵੇਂ ਲੱਗ ਗਿਆ? ਮਾਇਆ ਨੂੰ ਕਹਿੰਦੇ ਨੇ ਮਾਇਆ ਛਲਣੀ ਹੈ, ਮਾਇਆ ਦੇ ਛਲ ਚ ਆ ਗਏ ਆ ਗਏ। ਛਲ ਛਿੱਦਰ ਕਿਵੇਂ ਲੱਗ ਜਾਂਦਾ, ਕਿਹਨੂੰ ਲੱਗਦਾ? ਨੰਜਣ ਉਹਨੂੰ ਲੱਗ ਜਾਂਦਾ, ਨੰਜਣ ਨੂੰ ਲੱਗ ਜਾਂਦਾ ਛਲ। ਇਹ ਤਾਂ ਮਤਲਬ ਨੰਜਣ ਛਲਿਆ ਜਾਂਦਾ ਫਿਰ, ਹੋਰ ਤਾਂ ਕੋਈ ਹੈ ਹੀ ਨਹੀਂ,
ਜਾਂ ਜਾਗੇ ਨਹੀਂ ਹੈਗਾ।
ਹੋਰ ਤਾਂ ਕੋਈ ਹੈ ਉਹ ਨਹੀਂ। ਛਲ ਛਿੱਦਰ ਲਗਤ ਕਹੋ ਕੀ
ਕੀਸ। ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੇ ਭੂਖ ਕਬਨ ਤ੍ਰਿਪਤਾਵੈ।
ਜਾਂ ਜੋ ਸਰੂਪੀ ਮਨ ਹੈ ਜਿਹੜਾ, ਜੋ ਸਰੂਪੀ ਮਨ ਹੈ, ਮਨ ਤੂੰ ਜੋ ਸਰੂਪ ਹੈ, ਜਾਂ ਜੋ ਸਰੂਪੀ ਮਨ ਆਪਣੇ ਮੂਲ ਨਾਲ ਸਮਾਇਆ ਹੁੰਦਾ, ਜਿੱਥੋਂ ਇਹ ਪੈਦਾ ਹੁੰਦਾ, ਆਪਣੇ ਮੂਲ ਨਾਲ ਜੁੜਿਆ ਹੋਇਆ ਹੁੰਦਾ, ਜੋ ਸਰੂਪੀ ਜੋਤ ਸੰਗ ਸਮਾਵਾ। ਚਿੱਤ ਵਿੱਚ ਜਦੋਂ ਮਨ ਸਮਾਇਆ ਹੋਇਆ ਹੁੰਦਾ ਤਾਂ ਭੁੱਖ ਕਿਹਨੂੰ ਫਿਰ?
ਜਹ ਜੋਤ ਤੈ ਕਿਸੇ ਭੂਖ ਕਬਨ ਤ੍ਰਿਪਤਾਵੈ।
ਭਾਈ ਉਹ ਤਾਂ ਫਿਰ ਉਦੋਂ ਤਾਂ ਭੁੱਖ ਹੁੰਦੀ ਹੋਈ ਨਹੀਂ ਮਨ ਨੂੰ। ਭੁੱਖਾ ਤਾਂ ਅੱਡ ਹੋ ਜਾਂਦਾ, ਅੱਡ ਹੋ ਕੇ ਹੀ ਭੁੱਖ ਲੱਗਦੀ ਹੈ ਇਹਨੂੰ, ਵੱਖਰਾ ਹੋ ਕੇ ਭੁੱਖ ਲੱਗਦੀ ਹੈ। ਰਸਤਾ ਉੱਥੇ ਉਹਨੂੰ ਮਿਲ ਰਿਹਾ, ਰਸ ਜਿੱਥੇ ਇਕੱਠਾ ਤਾਂ ਰਸ ਮਿਲ ਰਿਹਾ। ਜੋ ਸਰੂਪੀ ਜੋ ਸੰਗ ਸਮਾਵਾ, ਜੇ ਜਦੋਂ ਪੇੜ ਦੇ ਉੱਤੇ ਲੱਗਿਆ ਹੋਇਆ ਹੈ ਫਲ, ਉਦੋਂ ਉਹਨੂੰ ਆਟੋਮੈਟਿਕ ਰਸ ਆਪੇ ਹੀ ਆਈ ਜਾਂਦਾ। ਇਹਦਾ ਨਹੀਂ ਹੁੰਦਾ ਰਸ ਕਿੱਥੇ ਦੀ ਆਉਂਦਾ, ਪਰ ਆ ਤਾਂ ਰਿਹਾ। ਅੱਡ ਹੋਊਗਾ ਉਹ ਪੇੜ ਤੋਂ ਤਾਂ ਹੀ ਉਹਦੇ ਚ ਰਸ ਦੀ ਕਮੀ ਪੈਦਾ ਹੋਊ। ਬੱਚਾ ਜਿੰਨਾ ਚਿਰ ਗਰਭ ਚ ਆਪੇ ਰਸ ਆਉਂਦਾ ਰਹਿੰਦਾ, ਜਿਵੇਂ ਬੱਚਾ ਗਰਭ ਦੇ ਵਿੱਚ ਰਸ ਉਹਨੂੰ ਆਪੇ ਆਟੋਮੈਟਿਕ ਆਉਂਦਾ, ਇਵੇਂ ਜਦ ਮਨ ਸਮਾਇਆ ਹੈ ਉਹਨੂੰ ਰਸ ਆਉਂਦਾ।
ਜਿੱਥੋਂ ਪੈਦਾ ਹੋਇਆ ਗਰਭ 'ਚ ਆਪਣੇ ਜੋ ਹੋਰ ਕਿਤੇ, ਉੱਥੇ ਉਹਨੂੰ ਭੁੱਖ ਕਿਵੇਂ ਹੋ ਜੂਗੀ, ਪਿਆਸ ਕਿਵੇਂ ਹੋ ਜੂ? ਪਿਆਸ ਭੁੱਖ ਜਦ ਹੁੰਦੀ ਹੈ ਜਦ ਬਾਹਰ ਆਉਂਦਾ ਹੈ, ਬੱਚੇ ਨੂੰ ਨਹੀਂ ਆਉਂਦਾ। ਮਾਇਆ ਅਮਰ ਵਰਤਾਇਆ, ਫੇਰ ਭੁੱਖ ਲੱਗਦੀ ਹੈ। ਜਦ ਮਾਇਆ 'ਚ ਆ ਕੇ ਪ੍ਰਵੇਸ਼ ਕਰਦਾ ਹੈ, ਬਾਹਰ ਛੱਡ ਕੇ ਆਪਣੇ ਮੂਲ ਨੂੰ, ਫੇਰ ਭੁੱਖ ਤ੍ਰਿਸ਼ਨਾ ਲੱਗਦੀ ਹੈ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਉਹ ਲਿਵ ਦੇ ਵਿੱਚ ਹੀ ਰਸ ਹੈ ਉਦੋਂ ਵੀ। ਜੇ ਹੁਣ ਵੀ ਲਿਵ ਲੱਗ ਜਵੇ, ਰਸ ਹੁਣ ਵੀ ਸ਼ੁਰੂ ਹੋ ਜਾਊਗਾ। ਉਹੀ ਲਿਵ ਲਾਉਣੀ ਹੈ ਹੁਣ ਦੁਬਾਰਾ। ਲਿਵ ਦੇ ਵਿੱਚ ਰਸ ਹੈ। ਦੋ ਹੀ ਰਾਹ ਨੇ, ਲਿਵ ਧਾਤ ਦੋ ਰਾਹ ਹੈ। ਜਾਂ ਤਾਂ ਰਸ ਹੋ ਜੂ ਲਿਵ ਦੇ ਵਿੱਚ ਸ਼ੁਰੂ, ਭੁੱਖ ਮਿਲ ਜੂਗੀ। ਦੂਆ ਰਾਹ ਫਿਰ ਭੱਜਿਆ, ਫਿਰ ਦੂਆ ਧਾਤ ਭੱਜ, ਆਪਣੀ ਭੁੱਖ ਪਿਆਸ ਪੂਰੀ ਕਰਨ ਨੂੰ ਭੱਜ। ਸੰਸਾਰ 'ਚ ਭੱਜਦੇ ਨੇ, ਦੌੜ ਹੈ, ਮਾਇਆ ਦੀ ਦੌੜ ਨਹੀਂ ਹੈ। ਜਾਂ ਤਾਂ ਦੌੜ ਹੈ ਭੁੱਖ ਪਿਆਸ ਨੂੰ ਦੂਰ ਕਰਨ ਵਾਸਤੇ, ਜਾਂ ਫਿਰ ਲਿਵ ਲੱਗ ਜਾਏ। ਗਰਭ 'ਚ ਲਿਵ ਲੱਗੀ ਸੀ, ਭੁੱਖ ਦੌੜਨ ਦੀ ਲੋੜ ਨਹੀਂ ਸੀ। ਹੁਣ ਲਿਵ ਛੁੱਟ ਗਈ, ਹੁਣ ਦੌੜ ਸ਼ੁਰੂ ਹੋ ਗਈ। ਇਹ ਦੋ ਹੀ ਰਾਹ ਨੇ ਸੰਸਾਰ ਦੇ ਵਿੱਚ, ਤੀਆ ਰਸਤਾ ਕੋਈ ਨਹੀਂ। ਲਿਵ ਤਾਂ ਦੋ ਰਾਹ, ਜਿਆਦਾ ਦੌੜ ਹੈ, ਆਪਣੀ ਕੋਸ਼ਿਸ਼ ਨਾਲ ਜੋ ਮਰਜ਼ੀ ਖਾ ਲੈ, ਲੱਭ ਲੈ ਖਾਣ ਨੂੰ ਕਿਤੇ ਕੁਛ ਕਮਾ ਲੈ, ਮੰਗ ਲੈ, ਕੁਛ ਕਰ ਲੈ, ਖਾ ਲੈ। ਜਾਂ ਫਿਰ ਆਪਣਾ ਆਪਣੇ ਮੂਲ ਚ ਸਮਾ ਜਾ, ਲਿਵ ਲਾ ਲੈ, ਲਿਵ ਲਾਵੋ ਤਿਸ ਰਾਮ ਨਹੀਂ।
ਨਹੀਂ।
ਆਪਣੇ ਰਾਮ ਕੀ ਅੰਸ਼ ਹੈ, ਆਪਣੇ ਮੂਲ ਨਾਲ ਲਿਵ ਲਾ ਲੈ, ਉੱਥੋਂ ਰਸ ਆਈ ਜਾਊਗਾ। ਫਿਰ ਤੈਨੂੰ ਭੱਜਣ ਨੱਠਣ ਦੀ ਲੋੜ ਨਹੀਂ। ਹਾਂਜੀ,
ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੇ ਭੂਖ ਕਵਨ ਤ੍ਰਿਪਤਾਵੈ।
ਉਹ ਭੁੱਖੇ ਨਹੀਂ ਰਹਿੰਦੀ ਜਦ ਆਪਣਾ ਰਾਮ ਨਾਲ ਲਿਵ ਲੱਗੀ ਹੋਈ ਹੈ ਤੇਰੀ, ਜੇ ਸਮਾਇਆ ਉਹਦੇ ਨਾਲ। ਫਿਰ ਤ੍ਰਿਪਤ ਦਾ ਤਾਂ ਤਾਂ ਸਵਾਲ ਹੋਊ ਜੇ ਭੁੱਖ ਹੋਊ।
ਕਿਸੇ
ਓਏ ਭੁੱਖ ਤ੍ਰਿਪਤ ਦੀ ਤਾਂ ਜਦ ਸਵਾਲ ਹੋਊ ਜਦ ਭੁੱਖ ਹੋਊ, ਜਦ ਭੁੱਖੇ ਹੈ ਨਹੀਂ, ਤ੍ਰਿਪਤ ਦਾ ਸਵਾਲ ਕਿੱਥੇ ਪੈਦਾ ਹੋਇਆ? ਭੁੱਖ ਮਿਟਾਉਣ ਦਾ ਸਵਾਲ ਤਾਂ ਤਾਂ ਜੇ ਭੁੱਖ ਹੋਵੇ, ਜਾਂ ਭੁੱਖ ਹੈ ਹੀ ਨਹੀਂ। ਭੁੱਖ ਵਾਸਤੇ ਭੱਜਣ ਦੀ, ਨੱਠਣ ਦੀ, ਯਤਨ ਕਰਨ ਦੀ ਲੋੜ ਕਿੱਥੇ ਹੈ? ਹਾਂਜੀ,
ਕਰਨ ਕਰਾਵਣ ਕਰਨੇ ਹਾਰ, ਨਾਨਕ ਕਰਤੇ ਕਾ ਨਾਹੀ ਸੁਮਾਰ।
ਕਰਨ ਕਰਾਵਣ ਕਰਨੇ ਹਾਰ, ਇਹ ਕਰਤਾ ਨਾ, ਇਹੀ ਸਾਰੀ ਕਰਾਮਾਤ ਕਰਦਾ, ਇਹੀ ਛੇੜਦਾ ਛੇੜਾ ਪੰਗਾ ਲੈਂਦਾ ਹੈ। ਆਪਣੇ ਮੂਲ ਨੂੰ ਛੱਡ ਕੇ ਜਾਂ ਪਰੇ ਹੋ ਜਾਂਦਾ ਨਾ, ਇਹਨੇ ਇਹ ਗੱਲ ਕਰ ਲੈਂਦਾ ਕੋਈ ਕਰਾਮਾਤ ਗਲਤੀ, ਫਿਰ ਭੁੱਖ ਪੈਦਾ ਹੋ ਜਾਂਦੀ ਹੈ। ਕਰਨ ਕਰਾਵਣ ਇਹ ਕਰਨੇ ਹਾਰੇ, ਕਰਨ ਕਰਾਵਣਾ ਭੁੱਖ ਪੈਦਾ ਕਰਨ ਵਾਲਾ ਆਪਣੇ ਅੰਦਰ।
ਕਰਨੇ ਹਾਰ।
ਇਹ ਤਜਰਬਾ ਕਰਦਾ ਵੀ ਦੇਖਾਂ ਭੁੱਖ ਲੱਗਦੀ ਹੈ, ਛੱਡ ਕੇ ਪਰੇ। ਆ ਇੱਕ ਵਾਰ ਲੜ, ਹੁਣ ਹਵਾਈ ਜਹਾਜ਼ ਨਾਲ ਲਟਕਦਾ ਕੋਈ ਆਦਮੀ, ਫੜੇ ਹੋਏ ਨੇ ਡੰਡੇ, ਕਹਿੰਦਾ ਛੱਡ ਕੇ ਦੇਖਾਂ, ਇੱਕ ਵਾਰ ਢਿੱਲਾ ਕਰਿਆ ਫੇਰ ਆਉਂਦਾ ਹੱਥ। ਲਟਕਦਾ ਤਾਂ ਗਾ ਚੱਲ ਤੂੰ ਇੱਕ ਵਾਰ ਤੂੰ ਛੱਡਤਾ ਸਹੀ, ਫਿਰ ਫੜ ਲਈ, ਫਿਰ ਫੜ ਲਈ, ਫਿਰ ਉਡੀਕਦਾ ਰਹਿ, ਫਿਰ ਥੱਲੇ ਥੱਲੇ ਆਏਗਾ। ਇਹ ਤਾਂ ਛੱਡ ਕੇ ਦੇਖਦਾ ਹੱਥ, ਲੈ ਮੈਂ ਛੱਡ ਦਿੰਦਾ, ਦੇਖਾਂ ਭਲਾ ਮੈਂ ਕਿਵੇਂ ਡਿੱਗ ਜੂ। ਪਰ ਛੱਡਿਆ ਨਹੀਂ ਥੱਲੇ, ਫਿਰ ਫਿਰ ਨਹੀਂ ਆਉਂਦਾ ਹੱਥ ਦੁਬਾਰਾ। ਹਾਂਜੀ,
ਨਾਨਕ ਕਰਤੇ ਕਾ ਨਾਹਿ ਸੁਮਾਰ।
ਨਾਨਕ ਕਰਤੇ ਕਾ ਨਹੀਂ ਸੋ, ਇਹ ਕਰਤੇ ਦਾ ਕੋਈ ਸ਼ਮਾਲ ਨਹੀਂ ਹੈ, ਇਹਦੀਆਂ ਕਰਾਮਾਤਾਂ ਦਾ ਕੋਈ ਸ਼ਮਾਲ ਨਹੀਂ ਹੈ। ਕਰਾਮਾਤਾਂ ਬਹੁਤ ਕਰਦਾ, ਕਲਾਕਾਰ ਬਹੁਤ ਹੈ। ਇਹ ਕਲਾਕਾਰੀ 'ਚ ਫਸਿਆ ਆਪਣੀ, ਇਹ ਕਲਾਕਾਰੀ ਨੇ ਫਸਾਇਆ ਇਹਨੇ, ਆਪਣੀ ਅਕਲ ਨਹੀਂ। ਸਾਡੀ ਅਕਲ ਸਾਨੂੰ ਫਸਾਉਣ ਵਾਲੀ ਹੈ। ਆਦਮੀ ਦੀ ਅਕਲ, ਸੰਸਾਰ ਦੀ ਅਕਲ ਸੰਸਾਰ ਨੂੰ ਫਸਾਉਣ ਵਾਲੀ ਹੈ, ਛਡਾਉਣ ਵਾਲੀ ਹੈ ਨਹੀਂ। ਦੁੱਖ ਪੈਦਾ ਕਰ ਸਕਦੀ ਹੈ ਅਕਲ, ਸੁੱਖ ਪੈਦਾ ਕਰ ਨਹੀਂ ਸਕਦੀ। ਜੋ ਸੰਸਾਰ ਹੈ, ਜੋ ਕੁਛ ਅੱਜ ਕੀਤਾ, ਜੋ ਕੁਝ ਕਰ ਰਿਹਾ, ਜੋ ਦੁੱਖ।